ਸਿੱਖੀ ਸਰੂਪ ਨੂੰ ਦਸਾਂ ਗੁਰੂਆਂ ਦੇ ਵੱਲੋਂ ਬਹੁਤ ਵੱਡੀਆਂ ਦੇਣਾਂ ਦਿੱਤੀਆਂ ਹੋਈਆਂ ਨੇ। ਜੇਕਰ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰੀਏ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਵਿਲੱਖਣ ਦੇਣ ਹੈ ਜਿਹੜੀ ਉਹ ਦਿੱਤੀ ਹੋਈ ਹੈ। ਸਿੰਘਾਂ ਨੂੰ, ਨੌਜਵਾਨਾਂ ਨੂੰ ਅਤੇ Punjab ਨੂੰ ਬਹੁਤ ਕੁਛ ਵਿਰਸੇ ਦੇ ਵਿੱਚੋਂ ਮਿਲਿਆ ਹੋਇਆ। ਤਾਂ ਬੀਤੇ ਦਿਨ ਤੁਸੀਂ ਦੇਖਿਆ ਪਾਵਰ ਸਲੈਬ ਵਾਲੇ ਜੁਝਾਰ ਸਿੰਘ ਢਿੱਲੋਂ, ਟਾਈਗਰ ਸਿੰਘ, ਜਿਹੜੇ ਕਿ ਚਮਕੌਰ ਸਾਹਿਬ ਦੇ ਜੰਮਪਲ ਨੇ, ਉਹਨਾਂ ਦੇ ਵੱਲੋਂ ਇੱਕ ਪਾਵਰ ਸਲੈਬ ਮੁਕਾਬਲੇ ਦੇ ਵਿੱਚ ਪੰਜਾਬੀਅਤ ਦਾ ਨਾਮ ਹੈ ਜਿਹੜਾ ਉੱਚਾ ਕਰਿਆ। ਉਸ ਦੀ ਵੀਡੀਓ ਨੇ ਪੂਰੇ ਵਰਲਡ ਦੇ ਵਿੱਚ ਚਰਚੇ ਕਰਾ ਦਿੱਤੇ ਨੇ। ਤਾਂ ਉਸ ਤੋਂ ਬਾਅਦ ਵਿੱਚ ਖਾਲਸਾ ਰਾਜ ਦੇ ਮਹਾਨ ਜਰਨੈਲ ਜਰਨੈਲ ਹਰੀ ਸਿੰਘ ਨਲੂਆ, ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਵੱਡੇ ਜਰਨੈਲਾਂ ਦਾ ਜਿਹੜਾ ਖਿਤਾਬ ਮਿਲਿਆ, ਪੂਰੀ ਦੁਨੀਆ ਦੇ ਵਿੱਚੋਂ ਨਲੂਏ ਜਰਨੈਲ ਨੂੰ ਜਿਹੜਾ ਮੰਨਿਆ ਪਰਮੰਨਿਆ ਜਰਨੈਲ ਹੈ ਉਹ ਮੰਨਿਆ ਗਿਆ। ਖਾਲਸਾ ਰਾਜ ਦਾ ਇਹ ਸ਼ੇਰ ਯੋਧਾ ਜਿਸ ਨੇ ਅਫਗਾਨਾਂ ਤੱਕ ਜਿਹੜੀਆਂ ਭਾਜੜਾਂ ਪਾ ਦਿੱਤੀਆਂ ਸਨ, ਅਫਗਾਨਿਸਤਾਨ ਦੇ ਵਿੱਚ ਵੀ ਜਿਹੜਾ ਰਾਜ ਕਾਇਮ ਕੀਤਾ ਸੀ। ਖਾਲਸਾ ਰਾਜ ਦਾ ਇਹ ਮਹਾਨ ਜਰਨੈਲ, ਜਦੋਂ ਵੀ ਇਸ ਦੀ ਗੱਲ ਤੁਰਦੀ ਹੈ ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਤਾਂ ਅੰਮ੍ਰਿਤਸਰ ਦੇ ਇੱਕ ਨੌਜਵਾਨ ਨੇ ਉਹਨਾਂ ਦੀ ਜਿਹੜੀ ਤਸਵੀਰ ਹੈ ਉਸ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲੇ ਜਰਨੈਲ ਹਰੀ ਸਿੰਘ ਨਲੂਆ ਦੇ ਵਰਗੇ ਜਰਨੈਲ ਦੀ ਜਿਹੜੀ ਪੋਸ਼ਾਕ ਹੈ ਉਹ ਪਾ ਕੇ ਇਸ ਨੌਜਵਾਨ ਨੇ ਇੱਕ ਵੱਖਰੀ ਮਿਸਾਲ ਹੈ ਜਿਹੜੀ ਕਾਇਮ ਕੀਤੀ ਹੈ। ਸੋ ਇਸ ਨੌਜਵਾਨ ਦੀ ਵੀਡੀਓ ਨੂੰ ਵੀ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ, ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਇਸ ਦੀ ਜਿਹੜੀ ਦਿੱਖ ਹੈ, ਇਸ ਦਾ ਪਹਿਰਾਵਾ ਜਿਹੜਾ, ਤਾਂ ਦੇਖ ਸਕਦੇ ਹੋ ਤੁਸੀਂ ਕਿੰਨਾ ਖੁਸ਼ ਮਿਜਾਜ ਹੈ। ਬਹੁਤ ਪਿਆਰੇ ਤਰੀਕੇ ਦੇ ਜਿਹੜੇ ਬਸਤਰ ਨੇ ਸਰੀਰ 'ਤੇ ਉਹ ਸਜਾਏ ਹੋਏ ਨੇ, ਸ਼ਾਸਤਰ ਹੱਥ ਦੇ ਵਿੱਚ ਫੜੇ ਹੋਏ ਨੇ। ਤਾਂ ਕਾਫੀ ਜ਼ਿਆਦਾ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ। ਤਾਂ ਇਸੇ ਤਰ੍ਹਾਂ ਜੁਝਾਰ ਸਿੰਘ ਦੀ ਵੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਤਾਂ ਇੰਝ ਲੱਗਦਾ ਜਿਵੇਂ ਸਰਦਾਰਾਂ ਦਾ ਦੌਰ ਹੈ ਜਿਹੜਾ ਉਹ ਦੁਬਾਰਾ ਖਾਲਸਾ ਰਾਜ ਹੈ ਜਿਹੜਾ ਮੁੜ ਤੋਂ ਆ ਗਿਆ ਹੋਵੇ। ਇਹਨਾਂ ਦੋਨਾਂ ਹੀ ਨੌਜਵਾਨਾਂ ਦੇ ਵੱਲੋਂ Punjab, Punjabi ਅਤੇ Punjabi ਦਾ ਕਾਫੀ ਜ਼ਿਆਦਾ ਨਾਮ ਉਹ ਰੌਸ਼ਨ ਕੀਤਾ। ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਹਨਾਂ ਦੀਆਂ ਇਹਨਾਂ ਜਿਹੜੀਆਂ ਵੱਡੀਆਂ ਪ੍ਰਾਪਤੀਆਂ ਨੂੰ? ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ Punjab ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕੀਤਾ ਗਿਆ। ਦੁਬਾਰਾ ਫਿਰ ਤੋਂ ਬਹੁਤ ਸਾਰੇ ਛੋਟੇ ਬੱਚੇ ਵੀ ਇਹਨਾਂ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਹੋਏ ਨੇ। ਜੇਕਰ ਗੱਲ ਕਰੀਏ ਜੁਝਾਰ ਸਿੰਘ ਦੀ ਤਾਂ ਉਹਨਾਂ ਦੇ ਕੋਲੋਂ ਵੀ, ਤਾਂ ਜੇਕਰ ਇਸ ਨੌਜਵਾਨ ਵੀਰ ਦੀ ਗੱਲ ਕਰੀਏ ਜਿਨ੍ਹਾਂ ਦੇ ਵੱਲੋਂ ਇਹ ਜਿਹੜੀ ਖਾਲਸਾਈ ਪੋਸ਼ਾਕ ਹੈ, ਇਹ ਜਿਹੜਾ ਇਹ ਬਸਤਰ ਨੇ ਆਪਣੇ ਤਨ 'ਤੇ ਪਹਿਨੇ ਹੋਏ, ਬਹੁਤ ਹੀ ਸੋਹਣਾ ਸੁਨੱਖਾ ਲੱਗ ਰਿਹਾ ਨੌਜਵਾਨ, ਬਹੁਤ ਹੀ ਜੱਚ ਰਿਹਾ। ਇਹ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀ ਜਿਹੜੀ ਵੀਡੀਓ ਹੈ ਇਹ ਦੱਸੀ ਜਾ ਰਹੀ ਹੈ। ਸੋ ਕਿਸ ਤਰ੍ਹਾਂ ਲੱਗੀ ਤੁਹਾਨੂੰ ਇਹ ਵੀਡੀਓ, ਤੁਸੀਂ ਆਪਣੇ ਜ਼ਰੂਰ ਕਮੈਂਟ ਰਾਏ ਦਿਓ ਆਪਣੀ ਕਮੈਂਟ ਕਰਕੇ।